ਉਹ ਸੇਠ ਜੀ, ਸੇਠ ਜੀ, ਯਾਰ ਕਮਾਲ ਦੀ ਗੱਲ ਹੈ, ਇੱਕ ਮਹੀਨਾ ਹੋ ਗਿਆ ਤੁਹਾਨੂੰ ਬਿਆਨਾ ਦਿੱਤੇ ਨੂੰ, ਰਜਿਸਟਰੀ ਕਿਉਂ ਨਹੀਂ ਕਰਵਾ ਕੇ ਦਿੰਦੇ ਤੁਸੀਂ?
ਹਾਂਜੀ। ਉਹ ਕਰਾ ਦਾਂਗੇ ਰਜਿਸਟਰੀ,
ਕਰਾ ਦਾਂਗੇ ਕੀ ਮਤਲਬ ਹੋਇਆ?
ਉਹ ਕਰਾ ਦਾਂਗੇ, ਕਰਾ ਦਾਂਗੇ।
ਮੇਰਾ ਕੰਮ ਰੁਕਿਆ ਪਿਆ, ਸਮਝੇ? ਕਰਾਉਂਦਾ ਕਿਉਂ ਨਹੀਂ ਮਸਲ ਮੈਨੂੰ?
ਅੱਛਾ ਅ, ਮੱਖਣ ਆਈ ਜਰਾ, ਰਜਿਸਟਰੀ ਕਰਾਣੀ ਹੈ ਇੱਕ, ਆਈ ਜਰਾ।
ਮੱਖਣ ਕੌਣ ਹੈ? ਐਵੇਂ ਮੱਖਣ ਮੱਖਣ ਲਾਈ ਜਾਂਦਾ।
ਅ, ਮੱਖਣ ਰਜਿਸਟਰੀ ਕਰਾਊਗਾ ਤੁਹਾਡੀ।
ਲੈ ਐਵੇਂ ਕਰਾਊਗਾ ਮੱਖਣ ਕਰਾ
ਓਏ ਆ ਗਿਆ ਜਨਾਬ।
ਨਹੀਂ ਨਹੀਂ ਨਹੀਂ, ਉਹ ਮੈਂ ਤਾਂ ਦੇਖੋ ਇਹ ਮੇਰੀ ਨਾ ਜ਼ੁਬਾਨ ਹੀ ਇਦਾਂ ਦੀ ਆ, ਮੈਂ ਪਿਆਰ ਨਾਲ ਹੀ ਗੱਲ ਕਰਦਾ ਵੈਸੇ।
ਇਹ ਪਿਆਰ ਨਹੀਂ ਹੈ ਇਹ, ਇਹ ਹੁਣ ਦੱਸ
ਹਾਂ ਹਾਂ ਮੈਂ ਹਾਂ ਮੈਂ ਇਹੋ ਹੀ ਗੱਲ ਦੱਸਦਾ ਵੀ ਤੂੰ ਰਜਿਸਟਰੀ ਕਿਉਂ ਨਹੀਂ ਕਰਾਉਂਦਾ ਯਾਰ, ਕਮਾਲ ਆ।
ਮੱਖਣ।
ਉਹ ਨਹੀਂ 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 ਉਹ ਨਹੀਂ, ਇਹ ਨਹੀਂ, ਇਹਨੂੰ ਰਹਿਣ ਦੇ, ਇਹਨੂੰ ਰਹਿਣ ਦੇ।
ਐ ਪਿਆਰ ਨਾਲ ਗੱਲ, ਪਿਆਰ ਨਾਲ ਗੱਲ ਹੁੰਦੀ ਹੈ ਇੱਥੇ।
ਅ, ਸੇਠ ਜੀ ਪਿਆਰ ਪਿਆਰ ਨਾਲ ਗੱਲ ਕਰਦੇ। ਸੇਠ ਜੀ, ਮੇਰਾ ਕਹਿਣ ਦਾ ਮਤਲਬ ਇਹ ਹੈਗਾ ਵੀ ਬੱਚੇ ਮੈਨੂੰ ਰੋਜ਼ ਪੁੱਛਦੇ ਨੇ ਵੀ ਪੈਸੇ ਤੁਸੀਂ ਦਿੱਤੇ ਹੋਏ ਆ, ਬਿਆਨਾ ਦਿੱਤਾ ਹੋਇਆ, ਰਜਿਸਟਰੀ ਕਿਉਂ ਨਹੀਂ ਹੁੰਦੀ?
ਦੇਖ, ਪੈਸੇ ਦਿੱਤੇ ਨੇ, ਅਸੀਂ ਮੁੱਕ ਰਹੇ ਹਾਂ।
ਹਾਂ ਹਾਂ,
ਤੂੰ ਪੈਸੇ ਦਿੱਤੇ ਨੇ, ਰਜਿਸਟਰੀ ਤੇਰੀ ਹਰ ਹਾਲਤ ਵਿੱਚ ਹੋਏਗੀ, ਤੁਹਾਨੂੰ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ। ਅਜੇ ਇੰਨੀਆਂ ਪਲਾਟਾਂ ਰਜਿਸਟਰੀ ਕਰਾਈ ਆ, ਦੇਖੋ ਆ ਸਾਰਾ ਖੇਤ ਅਸੀਂ ਰਜਿਸਟਰੀ ਕਰਾ ਕੇ ਦੇਣੀ ਹੈ ਅਸੀਂ ਨਾ।
ਉਹ ਗੱਲ ਗੱਲ ਮੁੱਕਰਨ ਦੀ ਨਹੀਂ ਗੱਲ, ਤੁਸੀਂ ਲਾਰਾ ਲਾਈ ਜਾਂਦੇ ਹੋ।
ਹਾਂਜੀ
ਤੁਹਾਨੂੰ ਰਜਿਸਟਰੀ ਕਰਾ ਕੇ ਦੇਣੀ ਪੈਗੀ। ਮੇਰੇ ਕੋਲ ਬੰਦੇ ਹੈਗੇ, ਐਸੀ ਗੱਲ ਕੋਈ ਨਹੀਂ ਹੈਗੀ, ਫਰਕ ਕਰਾਂਗਾ।
ਮੱਖਣ,
ਉਹ ਕਰਾ ਦਿੰਨਾ,
ਹਾਂ, ਉਹ- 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 ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਮੈਂ- ਮੈਂ ਤੁਹਾਨੂੰ ਕਹਿ ਤਾਂ ਰਿਹਾ, ਮੇਰੇ ਕਹਿਣ ਦਾ ਸਟਾਈਲ ਹੀ ਇਦਾਂ ਦਾ, ਮੈਂ ਕੀ ਕਰਾਂ? ਮੈਂ ਪਿਆ- ਪਿਆਰ ਹੀ ਮੇਰਾ ਇਹੀ ਪਿਆਰ ਹੈ ਨਾ, ਮੈਂ ਕੀ ਕਰਾਂ?
ਇਹ ਪਿਆਰ ਨਾਲ ਬੋਲੋ ਜਰਾ। ਹਾਂ, ਹੁਣ ਬੋਲੋ। ਹਾਂ, ਹੁਣ ਦੱਸ
ਪਰ ਮੈਨੂੰ ਹੈਰਾਨੀ ਦੀ ਗੱਲ ਹੈ, ਤੂੰ ਕਰਾਉਂਦਾ ਕਿਉਂ ਨਹੀਂ ਫੇਰ ਯਾਰ, ਸੇਠ ਬਣਿਆ ਉਹਦੇ। ਹੈਂ?
ਮੱਖਣ,
ਉਹ ਨਹੀਂ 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 ਫੇਰ ਉਹ ਉਹ ਨਹੀਂ ਨਹੀਂ ਨਹੀਂ, ਮੈਂ ਮੈਂ- ਮੇਰੀ ਮੈਂ ਉਹ
ਅੱਜ ਹੀ ਕਰਾ ਦਿਆਂ ਫਿਰ।
ਤੈਨੂੰ ਬਾਰ-ਬਾਰ ਸਮਝਾਏ ਤੇ ਸਮਝ ਨਹੀਂ ਆਉਂਦੀ, ਪਿਆਰ ਨਾਲ ਬੋਲਿਆ ਕਰ।
ਉਹ ਉਹ ਨਹੀਂ ਨਹੀਂ, ਉਹ ਅੱਛਾ ਚੱਲ ਚਲ ਠੀਕ।
ਅੱਜ ਤਾਂ ਛੱਡ ਦੇ, ਅਗਲੀ ਵਾਰ ਨਹੀਂ।
ਉਹ ਮੈਂ ਮੇਰੇ ਕਹਿਣ ਦਾ ਮਤਲਬ ਹੈ, ਮੈਂ ਖੇਤ ਵਾਹੁਣੇ ਆ, ਬੀਜਣੇ ਆ, ਆਪਣੇ ਬੱਚਿਆਂ ਨੂੰ ਵੀ ਦੱਸਣਾ। ਉਹ ਮੈਂ ਮੈਂ ਕਰਾਂ ਤੇ ਕੀ ਕਰਾਂ? ਤੁਸੀਂ ਰਜਿਸਟਰੀ ਨਹੀਂ ਕਰਾਉਂਦੇ।
ਬੱਚਿਆਂ ਨੂੰ ਦੱਸ ਦੇ ਵੀ ਰਜਿਸਟਰੀ ਹੋ ਗਈ, ਹੋਵੇ ਜਾਂ ਨਾ ਹੋਵੇ, ਤੂੰ ਬੱਚਿਆਂ ਨੂੰ ਕਹਿ ਦੇ ਰਜਿਸਟਰੀ ਹੋ ਗਈ, ਤੂੰ ਲੱਡੂ ਖਵਾ ਬੱਚਿਆਂ ਨੂੰ ਜਾ।
ਉਹ ਕਿਉਂ ਮੈਂ ਝੂਠ ਕਿਉਂ ਬੋਲਾਂ ਬਈ? ਰਜਿਸਟਰੀ ਕਿਉਂ ਨਹੀਂ ਕਰਾਉਂਦੇ ਸੇਠ ਸਾਹਿਬ ਤੁਸੀਂ? ਕਮਾਲ ਦੀ ਗੱਲ ਕਰੀ ਜਾਂਦੇ ਤੁਸੀਂ।
ਮੱਖਣ,
ਮੈਂ ਮੈਂ ਕਰੀ ਜਾਂਦਾ, ਉਹ ਨਹੀਂ ਨਹੀਂ, ਉਹ ਮੈਂ ਨਹੀਂ, ਉਹ ਮੈਂ ਤੁਹਾਨੂੰ ਦੱਸਿਆ ਨਾ ਪਹਿਲਾਂ, ਮੇਰਾ ਬੋਲਣ ਦਾ ਤਰੀਕਾ ਇਹੋ ਜਿਹਾ, ਮੈਂ ਹੀ ਬ- ਬੇਵਕੂਫ ਬੰਦਾ।
ਤਰੀਕਾ ਤਾਂ ਮੈਂ ਦੱਸਦਾ ਗਿਆ ਚੰਗੀ ਤਰ੍ਹਾਂ। ਅੱਛਾ, ਤੂੰ ਪਿਆਰ ਨਾਲ ਗੱਲ ਕਰ, ਰਜਿਸਟਰੀ ਹੋ ਗਈ, ਅਦਰਵਾਈਜ਼ ਰਜਿਸਟਰੀ ਨਹੀਂ ਹੋਣੀ ਤੇਰੀ।
ਦੱਸਦਾ ਨਹੀਂ ਤੁਸੀਂ ਤੁਸੀਂ ਰਜਿਸਟਰੀ ਕਰਾਓ ਕਿਉਂ? ਮੈਂ ਪਿਆਰ ਨਾਲ ਹੀ ਗੱਲ ਕਰ ਰਿਹਾ, ਰਜਿਸਟਰੀ ਕਰਾਓ ਮੇਰੀ ਬਸ।
ਰਜਿਸਟਰੀ ਕਰਵਾਉਣੀ ਹੈ, ਬਹੁਤ ਹੀ ਜ਼ਰੂਰੀ ਕਰਵਾਉਣੀ ਹੈ।
ਹਾਂ, ਕਰਾਉਣੀ ਹੈ, ਬਿਲਕੁਲ ਬਹੁਤ ਜ਼ਰੂਰੀ ਹੈ, ਕਰਾਉਣੀ ਪੈਣੀ ਹੈ ਗੱਲ ਮੈਂ।
ਮੱਖਣ, ਅੱਜ ਹੀ ਕਰਾਉਣੀ ਹੈ ਰਜਿਸਟਰੀ ਤੇਰੀ।
ਹਾਂ ਹਾਂ, ਕ- ਕਰਾਓ, ਚਲੋ ਮੇਰੇ ਨਾਲ, ਮੈਂ ਚੱਲਦਾ ਤੁਹਾਨੂੰ।
ਕਿੰਨੇ ਕਰੋੜ ਰੁਪਏ, ਕਿੰਨਾ ਪੈਸਾ ਦਿੱਤਾ ਤੂੰ ਮੈਨੂੰ?
ਮੈਂ ਪੈਸੇ ਬਿਆਨਾ ਦਿੱਤਾ ਹੋਇਆ।
ਕਿੰਨੇ ਕਰੋੜ ਰੁਪਏ ਦਿੱਤਾ ਹੈ?
ਕਿੰਨੇ? ਦੋ ਕਰੋੜ ਰੁਪਏ ਦਿੱਤਾ ਹੋਇਆ।
ਅੱਜ ਦੋ ਕਰੋੜ ਦੀ ਰਜਿਸਟਰੀ ਕਰਾ ਦਿਓ।
ਹਾਂ, ਚਲੋ ਕਰਾਓ, ਚਲੋ।
ਅੰਦਰ ਵਾੜ ਕੇ ਹੁਣੇ ਕਰ
ਹਾਂ।
ਹਾਂ, ਅੰਦਰ ਅੰਦਰ
ਦਿੰਨਾ ਵਾ ਇਹਦੀ।
ਉਹ ਮੈਂ-
ਓਏ ਆ ਜਾ।
ਆ ਬੈਠਾ ਤਹਿਸੀਲਦਾਰ, ਇਹ ਤਹਿਸੀਲਦਾਰ ਤੋਂ ਕਰਾਣੀ ਤੇਰੀ ਰਜਿਸਟਰੀ ਹੁਣੇ।